ਤੇ ਇਹ ਤੁਹਾਡੀ ਪਹਿਚਾਣ ਦੇ ਨਿਸ਼ਾਨ ਸਾਹਿਬ ਨੇ, ਖਾਲਸਾ ਰਾਜ ਦੀਆਂ ਨਿਸ਼ਾਨੀਆਂ ਆ, ਤੇ ਇਹ ਨਿਸ਼ਾਨੀਆਂ ਤੁਹਾਨੂੰ ਦਰਸਾਉਂਦੀਆਂ ਵਾ ਖੁਸ਼ਹਾਲ ਰਾਜ।
ਜਦੋਂ ਵੀ ਜਿੱਥੇ ਵੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਗਏ ਨੇ ਚਾਰ ਉਦਾਸੀਆਂ ਦੇ ਵਿੱਚ, ਜਿੱਥੇ ਵੀ ਗੁਰੂ ਸਾਹਿਬ ਜਾਂਦੇ ਸਨ ਉੱਥੇ ਪਹਿਲਾਂ ਪ੍ਰਚਾਰ ਕਰਦੇ ਸਨ, ਵਹਿਮ ਭਰਮ ਜਿਹੜੇ ਸਨ ਉਹ ਕੱਢਦੇ ਸਨ।
ਜੀ ਜੀ।
ਉਸ ਤੋਂ ਬਾਅਦ ਇੱਕ ਹੀ ਗੱਲ ਹੁੰਦੀ ਸੀ, ਉਹ ਕੀ ਕਿ ਇੱਥੇ ਧਰਮਸ਼ਾਲ ਬਣਾਈ ਜਾਵੇ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਆ।
ਜੇ ਸਾਡੇ ਪ੍ਰਬੰਧ ਸੰਭਾਲਣ ਵਾਲੇ ਸਾਡੇ ਮੁੱਢ ਜਿਹੜੇ ਆ ਉਹ ਗੁਰਸਿੱਖ ਹੋਣਗੇ, ਤੇ ਜਾਂ ਬਾਣੀ ਤੇ ਬਾਣੇ ਵਾਲੇ ਹੋਣਗੇ, ਜਾਂ ਇਤਿਹਾਸ ਨਾਲ ਜਾਣੂ ਹੋਣਗੇ, ਤਦ ਹੀ ਉਹ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਨਾਲ ਗੁਰੂ ਘਰ ਦੇ ਨਾਲ ਜੋੜ ਸਕਦੇ ਆ।
ਅਸੀਂ ਆਪ ਖੁਦ ਪ੍ਰਬੰਧਕੀ ਢਾਂਚੇ ਚੋਂ ਆਏ ਹਾਂ, ਪਰ ਜੋ ਊਣਤਾਈਆਂ ਪ੍ਰਬੰਧਾਂ 'ਚ ਰਹਿੰਦਿਆਂ 'ਚ ਸਾਥੋਂ ਕੁਝ ਹੋ ਜਾਂਦੀਆਂ ਨੇ ਜਾਂ ਅਸੀਂ ਨੇੜੇ ਰਹਿ ਕੇ ਦੇਖੀਆਂ ਉਹ ਊਣਤਾਈਆਂ, ਮੈਨੂੰ ਇਹ ਲੱਗਦਾ ਵੀ ਜਿਹੜੀ ਇੱਥੇ ਕਮੇਟੀ ਹੈ ਔਰ ਸੰਗਤ ਦਾ ਜਿੰਨਾ ਸਹਿਯੋਗ ਹੈ, ਇਹ ਸਾਰੀ ਕਮੇਟੀ ਕੋਈ ਪ੍ਰਚਾਰਕ ਵਰਗ ਚੋਂ ਆਈ ਹੋਈ ਹੈ। ਗੁਰਸਿੱਖ ਨੇ, ਪੰਜ ਹੀ ਮੈਂਬਰ ਨੇ ਔਰ ਪੰਜੇ ਹੀ ਗੁਰਸਿੱਖ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਇਹ ਜਕਾਰਾ ਇਸ ਕਰਕੇ ਆ, ਜਕਾਰਾ ਇਹੋ ਜਿਹਾ ਸਾਰੀਆਂ ਪ੍ਰਬੰਧਕ ਕਮੇਟੀਆਂ ਨੂੰ ਯੂਰਪ ਚ ਲਾਉਣਾ ਚਾਹੀਦਾ ਆ, ਯਾਨੀ ਕਿ ਗੁਰੂ ਘਰ ਦਾ ਪ੍ਰਬੰਧ ਸਾਂਭ ਰਹੇ ਜੋ ਗੁਰੂ ਦੀਆਂ ਲਾਡਲੀਆਂ ਫੌਜਾਂ ਆ, ਗੁਰਸਿੱਖ ਬਾਣੀ ਤੇ ਬਾਣੇ ਵਾਲੇ ਆ, ਤੇ ਜਿਨ੍ਹਾਂ ਦੇ ਵਿੱਚ ਕੀਰਤਨੀਏ, ਆਪਣੇ ਢਾਡੀ, ਤਬਲਾਵਾਜ, ਕਥਾਵਾਚਕ, ਗ੍ਰੰਥੀ ਸਿੰਘ, ਇਹਨਾਂ ਦੀ ਬਣਾਈ ਹੋਈ ਇੱਕ ਕਮੇਟੀ ਆ। ਯੂਰਪ ਦਾ ਦੇਸ਼ ਪੁਰਤਗਾਲ ਤੁਸੀਂ ਸੁਣਿਆ ਹੋਵੇਗਾ, ਜਿਹਨੂੰ ਕਿਸੇ ਨੂੰ ਪੇਪਰ ਨਹੀਂ ਮਿਲਦੇ ਨਾ, ਉਹ ਕਹਿੰਦੇ ਪੁਰਤਗਾਲ ਹੀ ਦਿੰਦਾ। ਮਾਵਾਂ ਦੇ ਪੁੱਤਾਂ ਨੂੰ ਮਿਲਾਉਣ ਵਾਲਾ ਪੁਰਤਗਾਲ ਆ। ਦੁਨੀਆ ਦੇ ਵਿੱਚ ਪੁਰਤਗਾਲ ਦਾ ਨਾਂ ਕਿਤੇ ਵੀ ਲੁਕਾਉਣ ਦੀ ਲੋੜ ਨਹੀਂ ਆ। ਜਿਵੇਂ ਪੰਜਾਬ ਦੇ ਵਿੱਚ ਮਸ਼ਹੂਰ ਆ, ਤੇ ਪੁਰਤਗਾਲ ਕਿੱਥੇ ਆ ਪੁੱਤ ਤੁਹਾਡਾ? ਪੁਰਤਗਾਲ ਵਿੱਚ, ਤੇ ਪੱਕਾ ਹੋ ਕੇ ਮੁੜਿਆ ਹੋਵੇਗਾ ਪੁਰਤਗਾਲ ਤੋਂ। ਇਸ ਲਈ ਅੱਜ ਮੋਹਿਤ ਗੁਰਦੁਆਰਾ ਸਾਹਿਬ ਲਿਸਬੋਨ,
ਹਾਂਜੀ, ਲਿਸਬਨ ਦਾ ਹਿੱਸਾ, ਹਾਂਜੀ, ਮੋਹਿਤਾ, ਹਾਂਜੀ, ਮੋਹਿਤਾ ਸ਼ਹਿਰ, ਹਾਂਜੀ।
ਲਿਸਬੋਨ ਦਾ ਹਿੱਸਾ, ਤੇ ਨਾਲ ਸਾਡੇ ਜਗਦੀਪ ਸਿੰਘ ਜੀ ਗਰੇਵਾਲ ਆ, ਕੋਈ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਆ। ਪਹਿਲਾਂ ਵੀ ਇਹਨਾਂ ਨਾਲ ਫੋਨ ਤੇ ਕਈ ਵਾਰੀ ਗੱਲਾਂ ਬਾਤਾਂ ਹੋਈਆਂ, ਇਹਨਾਂ ਨੇ ਬੜੀ ਤਾਰੀਫ ਦੇ ਨਾਲ ਦੱਸਿਆ ਆ ਸਾਨੂੰ, ਤੇ ਬਾਕੀ ਥੋੜ੍ਹਾ ਜਿਹਾ ਚਾਨਣਾ ਪਾ ਦਿਆਂਗੇ। ਉਹ ਇਸ ਕਰਕੇ ਵੀਡੀਓ ਬਣਾ ਰਹੇ ਆ ਕਿ ਜੇ ਦੁਨੀਆ ਦੇ ਵਿੱਚ ਜੇ ਖਾਲਸਾ ਰਾਜ ਦੀ ਗੱਲ ਕਰੀਏ, ਜੇ ਆਪਣੀ ਪੰਜਾਬੀਅਤ ਦੀ ਗੱਲ ਕਰੀਏ, ਜੇ ਸਾਡੇ ਪ੍ਰਬੰਧ ਸੰਭਾਲਣ ਵਾਲੇ ਸਾਡੇ ਮੁੱਢ ਜਿਹੜੇ ਆ ਉਹ ਗੁਰਸਿੱਖ ਹੋਣਗੇ, ਤੇ ਜਾਂ ਬਾਣੀ ਤੇ ਬਾਣੇ ਵਾਲੇ ਹੋਣਗੇ, ਜਾਂ ਇਤਿਹਾਸ ਨਾਲ ਜਾਣੂ ਹੋਣਗੇ ਤਦ ਹੀ ਉਹ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਨਾਲ ਗੁਰੂ ਘਰ ਦੇ ਨਾਲ ਜੋੜ ਸਕਦੇ ਆ। ਜਿਵੇਂ ਗੁਰੂ ਘਰ ਗੁਰੂ ਦੀ ਸਿੱਖਿਆ ਲੈਣ ਵਾਸਤੇ ਇੱਕ ਸਕੂਲ ਆ ਸਾਡਾ, ਇੱਕ ਧੁਰਾ ਆ ਸਾਡਾ, ਜਿੱਥੋਂ ਸਾਡਾ ਦਿਨ ਦੀ ਸ਼ੁਰੂਆਤ ਹੁੰਦੀ ਆ, ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਆ, ਜਿੱਥੋਂ ਅਸੀਂ ਓਟ ਆਸਰਾ ਲੈ ਕੇ ਤੁਰਦੇ ਆ। ਜਿੱਥੇ ਵੀ ਪੰਜਾਬੀ ਰਹਿੰਦੇ ਆ ਤੇ ਉਹ ਜਿਸ ਦੁਨੀਆ ਦੇ ਵਿੱਚ ਰਹਿੰਦੇ ਆ ਤੇ ਉਹ ਜਗ੍ਹਾ ਦੇ ਉੱਤੇ ਆਪਾਂ ਜ਼ਰੂਰ ਭਾਵੇਂ ਆਪਣਾ ਘਰ ਬਣਾਈਏ ਜਾਂ ਨਾ ਬਣਾਈਏ, ਗੁਰੂ ਦਾ ਘਰ ਜ਼ਰੂਰ ਬਣਾਉਂਦੇ ਆ। ਜਗਦੀਪ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਆ ਸਾਰੇ, ਹਨਾ?
ਹਾਂਜੀ, ਸਾਰੀ ਸੰਗਤ ਹੈ ਜੀ।
ਬਾਕੀ ਤੁਸੀਂ ਥੋੜਾ ਜਿਹਾ ਜਾਣੂ ਕਰਵਾ ਦਿਓ ਸਾਨੂੰ।
ਇੱਥੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਮੋਹਿਤਾ ਵਿਖੇ ਸ੍ਰੀ ਗੁਰੂ ਰਾਮਦਾਸ ਜੀ ਮੋਹਿਤਾ ਗੁਰਦੁਆਰਾ ਸਾਹਿਬ ਦੇ ਬਾਹਰ ਖੜੇ ਹਾਂ ਅਸੀਂ, ਔਰ ਭਾਈ ਅਮਰੀਕ ਸਿੰਘ ਜੀ ਨੇ ਪਹਿਲਾਂ ਦੱਸ ਹੀ ਦਿੱਤਾ, ਅਸੀਂ ਆਪ ਖੁਦ ਪ੍ਰਬੰਧਕੀ ਢਾਂਚੇ ਚੋਂ ਆਏ ਹਾਂ, ਪਰ ਜੋ ਊਣਤਾਈਆਂ ਪ੍ਰਬੰਧਾਂ 'ਚ ਰਹਿੰਦਿਆਂ 'ਚ ਸਾਥੋਂ ਕੁਝ ਹੋ ਜਾਂਦੀਆਂ ਨੇ ਜਾਂ ਅਸੀਂ ਨੇੜੇ ਰਹਿ ਕੇ ਦੇਖੀਆਂ ਉਹ ਊਣਤਾਈਆਂ, ਮੈਨੂੰ ਇਹ ਲੱਗਦਾ ਵੀ ਜਿਹੜੀ ਇੱਥੇ ਕਮੇਟੀ ਹੈ ਔਰ ਸੰਗਤ ਦਾ ਜਿੰਨਾ ਸਹਿਯੋਗ ਹੈ, ਇਹ ਸਾਰੀ ਕਮੇਟੀ ਕੋਈ ਪ੍ਰਚਾਰਕ ਵਰਗ ਚੋਂ ਆਈ ਹੋਈ ਹੈ। ਗੁਰਸਿੱਖ ਨੇ, ਪੰਜ ਹੀ ਮੈਂਬਰ ਨੇ ਔਰ ਪੰਜੇ ਹੀ ਗੁਰਸਿੱਖ ਨੇ, ਔਰ ਗੁਰਦੁਆਰਾ ਇਹ ਸਿੱਖਾਂ ਦੇ ਕੇਂਦਰੀ ਸਥਾਨ ਨੇ। ਔਰ ਮੈਂ ਆਪ ਹੀ ਮਹਿਸੂਸ ਕਰਦਾ ਵੀ ਜੋ ਪ੍ਰਬੰਧ 'ਚ ਰਹਿੰਦੇ ਆ ਸਾਥੋਂ ਕੁਝ ਊਣਤਾਈਆਂ ਰਹੀਆਂ ਨੇ, ਉਹ ਇਹ ਦੂਰ ਕਰਨਗੇ।
ਜੀ।
ਝਗੜੇ ਝੇਲੇ ਜਿਹੜੇ ਪੈਂਦੇ ਨੇ ਪ੍ਰਬੰਧਾਂ ਦੇ ਵਿੱਚ, ਜਿਹੜੇ ਗੁਰਸਿੱਖ ਪਿਆਰੇ ਜਦੋਂ ਗੁਰਸਿੱਖ ਰੂਹਾਂ ਆਉਂਦੀਆਂ ਨੇ ਉਹ ਬੈਠ ਕੇ ਨਿਬੇੜਦੀਆਂ ਨੇ, ਔਰ ਇਹਨਾਂ ਨੂੰ ਹੀ ਮੌਕਾ ਮਿਲਣਾ ਚਾਹੀਦਾ। ਔਰ ਇੱਕ ਚੰਗਾ ਸੰਦੇਸ਼ ਸਾਰੀ ਦੁਨੀਆ 'ਚ ਵਸਦੇ ਸਿੱਖਾਂ ਲਈ ਕਿ ਸਾਡੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ, ਉਹ ਚਾਹੇ 5 ਮੈਂਬਰੀ ਕਮੇਟੀ ਹੈ ਚਾਹੇ 10 ਹੈ, ਅੰਮ੍ਰਿਤਧਾਰੀ ਗੁਰੂ ਆਸ਼ੇ ਤੇ ਯਕੀਨ ਰੱਖਣ ਵਾਲੀ ਹੋਣੀ ਚਾਹੀਦੀ ਹੈ ਤਾਂ ਜੋ ਅਸੀਂ ਚੜ੍ਹਦੀ ਕਲਾ ਵੱਲ ਹਮੇਸ਼ਾ ਹੀ ਜਾਂਦੇ ਰਹੀਏ ਔਰ ਜਾਈਏ।
ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਗੁਰੂ ਘਰ ਦੀ ਸੰਭਾਲ ਵਾਸਤੇ ਜਿਵੇਂ ਆਪਾਂ ਸੁਣਿਆ ਆ ਕਿ ਸਾਰੀ ਕਮੇਟੀ ਗੁਰਸਿੱਖ ਆ, ਤੇ ਇੱਥੋਂ ਦੇ ਬਲਜੀਤ ਸਿੰਘ ਜੀ, ਸਾਡੇ ਸਰਦਾਰ ਬਲਜੀਤ ਸਿੰਘ ਜੀ ਜੋ ਹੈੱਡ ਗ੍ਰੰਥੀ ਨੇ, ਤੇ ਆਪਾਂ ਇਹਨਾਂ ਦੇ ਕੋਲੋਂ ਸਰਵਣ ਕਰਦੇ ਆ, ਸੁਣਦੇ ਆ ਆਪਣੇ ਕਮੇਟੀ ਬਾਰੇ। ਜਿਵੇਂ ਬਹੁਤੀ ਗਿਣਤੀ ਕਈਆਂ ਸ਼ਹਿਰਾਂ ਦੇ ਵਿੱਚ ਨਹੀਂ ਹੈਗੀ, ਕਈਆਂ ਸ਼ਹਿਰਾਂ ਦੇ ਵਿੱਚ ਅਸੀਂ ਦੋ ਦੋ ਤਿੰਨ ਤਿੰਨ ਗੁਰੂ ਘਰ ਵੀ ਬਣਾ ਲਏ ਆ, ਪਰ ਸਾਡਾ ਪ੍ਰਚਾਰ ਦਾ ਦਾਇਰਾ ਜਿਹੜਾ ਵਾ ਉਹ ਉਨਾ ਨਹੀਂ ਹੈਗਾ ਜਿੰਨਾ ਹੋਣਾ ਚਾਹੀਦਾ ਆ, ਕਿਉਂਕਿ ਜਿਸ ਮਾਰਗ ਤੇ ਸਾਨੂੰ ਗੁਰੂ ਸਾਹਿਬ ਨੇ ਤੋਰਿਆ ਸੀਗਾ, ਕਈ ਸਾਨੂੰ ਮਤਭੇਦ ਦੇ ਵਿੱਚੋਂ ਤੇ ਕਈਆਂ ਗੱਲਾਂ ਦੇ ਵਿੱਚੋਂ ਸਾਨੂੰ ਕੱਢਿਆ ਸੀਗਾ, ਸਾਨੂੰ ਮਤਲਬ ਕਿ ਗੁਰੂ ਨੂੰ ਮੰਨਣਾ ਸਿਖਾਇਆ ਆ, ਨਾ ਕਿ ਪੂਜਣਾ ਸਿਖਾਇਆ ਆ। ਉਹਦੇ ਬਾਰੇ ਆਪਾਂ ਇਹਨਾਂ ਦੇ ਕੋਲੋਂ ਵਿਚਾਰ ਸੁਣਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡਾ ਸਾਰੀ ਕਮੇਟੀ ਦਾ, ਪ੍ਰਬੰਧਕਾਂ ਦਾ, ਤੇ ਤੁਸੀਂ ਬਹੁਤ ਵਧੀਆ ਪ੍ਰਬੰਧ ਸੰਭਾਲ ਰਹੇ ਹੋ, ਬਿਲਡਿੰਗ ਬੜੀ ਸਾਫ਼ ਸੁਥਰੀ ਆ, ਤੇ ਨਾਲ ਅੰਦਰ ਵੀ ਬਹੁਤ ਵਧੀਆ ਤੁਸੀਂ ਪ੍ਰਬੰਧ ਕੀਤਾ ਹੋਇਆ ਆ। ਤੇ ਸਭ ਤੋਂ ਪਹਿਲਾਂ ਤੇ ਇਹ ਜ਼ਰੂਰ ਬੇਨਤੀ ਸਾਡੀ ਸੰਗਤ ਨਾਲ ਕਰ ਦਿਓ, ਹਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਦੋਂ ਵੀ ਜਿੱਥੇ ਵੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਗਏ ਨੇ ਚਾਰ ਉਦਾਸੀਆਂ ਦੇ ਵਿੱਚ, ਜਿੱਥੇ ਵੀ ਗੁਰੂ ਸਾਹਿਬ ਜਾਂਦੇ ਸਨ ਉੱਥੇ ਪਹਿਲਾਂ ਪ੍ਰਚਾਰ ਕਰਦੇ ਸਨ, ਵਹਿਮ ਭਰਮ ਜਿਹੜੇ ਸਨ ਉਹ ਕੱਢਦੇ ਸਨ।
ਜੀ ਜੀ
ਉਸ ਤੋਂ ਬਾਅਦ ਇੱਕ ਹੀ ਗੱਲ ਹੁੰਦੀ ਸੀ, ਉਹ ਕੀ ਕਿ ਇੱਥੇ ਧਰਮਸ਼ਾਲ ਬਣਾਈ ਜਾਵੇ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਆ। ਗੁਰੂ ਸਾਹਿਬ ਨੇ ਤੇ ਹਰ ਜਗ੍ਹਾ ਹਰ ਪਿੰਡ ਵਿੱਚ ਕਿਹਾ ਕਿ ਇੱਥੇ ਧਰਮਸਾਲ ਬਣਾਓ, ਸਵੇਰੇ ਸ਼ਾਮ ਬੈਠ ਕਰਕੇ ਪਰਮਾਤਮਾ ਵਾਹਿਗੁਰੂ ਦਾ ਸ਼ੁਕਰਾਨਾ ਕਰੋ, ਸਿਮਰਨ ਕਰੋ ਅਤੇ ਮਾੜੇ ਕਰਮ ਛੱਡ ਕੇ ਵਹਿਮਾਂ ਭਰਮਾਂ ਚੋਂ ਨਿਕਲ ਕੇ ਇੱਕ ਉਸ ਅਕਾਲ ਪੁਰਖ ਦੇ ਨਾਲ ਜੁੜੋ।
ਜੀ
ਸੋ ਜਿੱਥੇ ਇਸ ਗੁਰੂ ਘਰ ਦੀ ਗੱਲ ਹੈ ਕਿ ਕਿਵੇਂ ਗੁਰੂ ਸਾਹਿਬ ਗੁਰੂ ਘਰ ਬਣਾਉਣ ਦੀ ਗੱਲ ਆਈ, ਵੈਸੇ ਵੀ ਇਹ ਜਿਹੜਾ ਏਰੀਆ ਹੈ ਨਾ, ਇਸ ਏਰੀਏ ਨੂੰ ਜਿਹੜਾ ਹੈ ਗੁਰਦੁਆਰਾ ਸਾਹਿਬ ਜਿਹੜਾ ਦੂਰ ਪੈਂਦਾ ਹੈ ਕਾਫੀ, ਔਰ ਵਿੱਚ ਸਮੁੰਦਰ ਵੀ ਪੈਂਦਾ ਹੈ।
ਜੀ ਜੀ ਜੀ
ਸੋ ਇੱਕ ਤੇ ਇਹ ਕਾਰਨ ਸੀ, ਔਰ ਇਸ ਕਰਕੇ ਇਹ ਜਿਹੜੀਆਂ ਸੰਗਤਾਂ ਸਨ ਤਕਰੀਬਨ ਕੋਈ ਦੀਵਾਲੀ ਵਿਸਾਖੀ ਤੇ ਹੀ ਪਹੁੰਚ ਸਕਦੀਆਂ ਸੀ।
ਜੀ
ਪਰ ਹੁਣ ਜਿਹੜਾ ਹੈ ਕਿ ਨਿਤਾ ਪ੍ਰਤੀ ਵੀ ਸੰਗਤਾਂ ਆ ਸਕਦੀਆਂ ਨੇ, ਵੀਕਐਂਡ ਤੇ ਵੀ ਸੰਗਤਾਂ ਆ ਸਕਦੀਆਂ ਨੇ। ਮੇਨ ਜਿਹੜੀ ਗੱਲ ਹੈ ਇਹ ਇੱਕ ਜਿਹੜਾ ਵੱਡਾ ਕਾਰਨ ਜਿਹੜਾ ਇਹ ਕਾਰਨ ਰਿਹਾ।
ਜੀ
ਕੋਈ ਇਹ ਨਹੀਂ ਕਿ ਪਹਿਲਾਂ ਵੀ ਗੁਰੂ ਘਰ ਹਨ ਤੇ ਹੋਰ ਵੀ ਗੁਰੂ ਘਰ ਬਣੇ, ਐਸਾ ਨਹੀਂ ਹੈ।
ਜੀ
ਤਕਰੀਬਨ 40-45 ਕਿਲੋਮੀਟਰ ਇਹ ਗੁਰੂ ਘਰ ਦੂਰ ਹੈ ਦੂਸਰਾ ਗੁਰੂ ਘਰ ਜਿਹੜਾ ਇੱਥੋਂ।
ਜੀ
ਸੋ ਇਸ ਕਰਕੇ ਵੱਡਾ ਕਾਰਨ ਇਹ ਸੀ, ਸੰਗਤਾਂ ਦੀ ਬੜੀ ਵੱਡੀ ਮੰਗ ਸੀ ਕਿ ਸਾਡੇ ਤੋਂ ਉੱਥੋਂ ਤੱਕ ਜਾਇਆ ਨਹੀਂ ਜਾਂਦਾ, ਦੂਰ ਹੈ। ਸੋ ਇਸ ਕਰਕੇ ਗੁਰੂ ਘਰ ਦੀ ਜਿਹੜੀ ਹੈ ਮੇਨ ਜਿਹੜੀ ਲੋੜ ਪਈ ਸੀ।
ਜੀ। ਧੰਨਵਾਦ ਜੀ। ਇਹ ਸਵਾਲ ਇਸ ਕਰਕੇ ਕੀਤਾ ਹੈ ਜੀ, ਆਪਾਂ ਜ਼ਿਆਦਾਤਰ ਦੇਖੀਏ ਜਦੋਂ ਗੁਰੂ ਘਰ ਦੀ ਕਿਤੇ ਗੱਲ ਕਰੀਏ ਤਾਂ ਕਈ ਲੋਕਾਂ ਦੇ ਕਮੈਂਟ ਹੁੰਦੇ ਆ, ਕਮੈਂਟ ਤਾਂ ਕਰਨ ਵਾਲੇ ਦਰਬਾਰ ਸਾਹਿਬ ਤੋਂ ਬਾਣੀ ਥੱਲੇ ਵੀ ਕਮੈਂਟ ਕਰ ਦਿੰਦੇ ਆ।
ਬਿਲਕੁਲ ਜੀ,
ਕਮੈਂਟ ਕਰਨ ਵਾਲਿਆਂ ਨੇ ਕਮੈਂਟ ਕਰਨੇ ਹੁੰਦੇ ਆ, ਤਦ ਹੀ ਸਵਾਲ ਪੁੱਛਿਆ ਕਿ ਲੋਕਾਂ ਨੂੰ ਵੀ ਪਤਾ ਹੋਵੇ ਕਿ ਸੰਗਤ ਜਿਹੜੀ ਪੈਸਾ ਲਾ ਰਹੀ ਆ ਜਾਂ ਸੰਭਾਲ ਕਰ ਰਹੀ ਆ, ਤੇ ਇਹਦਾ ਅਸਲ ਮਿਸ਼ਨ ਕੀ ਆ।
ਬਿਲਕੁਲ
ਅਸਲ ਮਿਸ਼ਨ ਤੁਹਾਨੂੰ ਦੱਸਿਆ ਆ ਕਿ ਜਿਵੇਂ ਧਰਮਸਾਲ ਦੀ ਗੱਲ ਕੀਤੀ ਆ, ਸਕੂਲ ਦੀ ਗੱਲ ਕੀਤੀ ਆ, ਜੋ ਸਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦਾ ਉਪਦੇਸ਼ ਆ, ਉਸ ਉਪਦੇਸ਼ ਦੀ ਗੱਲ ਕੀਤੀ ਆ। ਤੇ ਇਸ ਕਰਕੇ ਕਹਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪ੍ਰਬੰਧਕ ਕਮੇਟੀਆਂ, ਹੋਰ ਵੀ ਜਿਹੜੇ ਪ੍ਰਬੰਧ ਆ ਉਹ ਉਹਨਾਂ ਵੀਰਾਂ ਦੇ ਕੋਲ ਹੋਣੇ ਚਾਹੀਦੇ ਆ ਜਿਨ੍ਹਾਂ ਵੀਰਾਂ ਨੂੰ ਕੋਈ ਨੌਲੇਜ ਹੋਵੇ। ਯਾਨੀ ਕਿ ਕੋਈ ਤੁਹਾਡੇ ਕੋਲ ਕਥਾਵਾਚਕ ਆਉਂਦਾ ਆ ਜਾਂ ਕੋਈ ਵੀ ਪ੍ਰਚਾਰਕ ਆਉਂਦਾ, ਕਮ ਸੇ ਕਮ ਸਾਨੂੰ ਇੰਨਾ ਕੁ ਤਾਂ ਪਤਾ ਹੋਵੇ ਕਿ ਉਹ ਸਾਨੂੰ ਸਹੀ ਪੜ੍ਹਾ ਰਿਹਾ ਕਿ ਗਲਤ ਪੜ੍ਹਾ ਰਿਹਾ।
ਬਿਲਕੁਲ ਜੀ,
ਇੰਨੀ ਕੁ ਨੌਲੇਜ ਤਾਂ ਸਾਨੂੰ ਹੋਣੀ ਚਾਹੀਦੀ ਆ ਕਿ ਸਾਡੇ ਸਾਹਮਣੇ ਸਟੇਜ ਤੇ ਬੈਠਾ ਉਹ ਸਾਨੂੰ ਕਿਹੜਾ ਗਿਆਨ ਦੇ ਰਿਹਾ। ਕਿਉਂ ਹਾਂ, ਕਿਉਂਕਿ ਕਈ ਗੱਲਾਂ ਬਾਤਾਂ ਆਪਾਂ ਨਾ ਸੁਣੀਆਂ ਹੋਈਆਂ ਆ ਕਿ ਪ੍ਰਚਾਰਕ ਜਿਹੜੇ ਆ ਉਹ ਪ੍ਰਚਾਰ ਨੂੰ ਬਦਲ ਰਹੇ ਆ ਜਾਂ ਗੱਲਾਂ ਬਾਤਾਂ ਹੋਰ ਪਾਸੇ ਨੂੰ ਜਾ ਰਹੀਆਂ ਆ, ਸਾਡੇ ਇਤਿਹਾਸ ਵਿੱਚ ਬਦਲਾਵ ਲਿਆਇਆ ਜਾ ਰਿਹਾ ਹੈ ਨਾ।
ਸਿਧਾਂਤ ਉਲਟ ਤੇ ਨਹੀਂ ਹੈਗਾ।
ਇਹ ਬਦਲਾਵ ਨੂੰ ਰੋਕਣ ਵਾਸਤੇ ਤੁਹਾਨੂੰ ਇਹ ਉਪਰਾਲਾ ਕਰਨਾ ਪਵੇਗਾ। ਤਾਂ ਬਹੁਤ ਬਹੁਤ ਧੰਨਵਾਦ ਜੀ।
ਕਿ ਕੋਈ ਹੋਰ ਕੋਈ ਗੱਲਬਾਤ ਸਾਂਝੀ ਕਰਨੀ ਚਾਹੁੰਦੇ ਤਾਂ ਕਰ ਸਕਦੇ ਹੋ।
ਬਸ ਇਹੀ ਹੈ ਕਿ ਜਿਵੇਂ ਆਪ ਜੀ ਨੇ ਵੀ ਦੱਸਿਆ ਤੇ ਜਗਦੀਪ ਸਿੰਘ ਗਰੇਵਾਲ ਉਹਨਾਂ ਨੇ ਵੀ ਗੱਲ ਕੀਤੀ ਕਿ ਸਾਡੀ ਜਿਹੜੀ ਸਾਰੀ ਕਮੇਟੀ ਹੈ, ਸੋ ਉਹ ਸਾਰੀ ਪ੍ਰਚਾਰਕ ਸ਼੍ਰੇਣੀ ਤੋਂ ਹੈ।
ਜੀ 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 ਜੀ
ਭਾਈ ਸਾਹਿਬ ਜੀ ਹੈੱਡ ਗ੍ਰੰਥੀ ਦੀ ਡਿਊਟੀ ਕਰ ਚੁੱਕੇ ਨੇ, ਇੰਡੀਆ ਵੀ ਕਾਫੀ ਜਿਹੜਾ ਹੈ ਸੇਵਾਵਾਂ ਨਿਭਾ ਚੁੱਕੇ ਨੇ। ਭਾਈ ਸਾਹਿਬ ਜੀ ਅਮਰਜੀਤ ਸਿੰਘ ਜੀ ਨੇ ਔਰ ਸਾਡੇ ਮਨਪ੍ਰੀਤ ਸਿੰਘ ਜੀ, ਸਾਰੇ ਜਿਹੜੇ ਨੇ ਗੁਰੂ ਘਰ ਦੇ ਨਾਲ ਜੁੜੇ ਹੋਏ ਨੇ, ਔਰ ਸਾਡੇ ਵੀਰ ਲਾਡੀ ਜੀ, ਹਰਚੰਦ ਸਿੰਘ ਜੀ, ਇਹਨਾਂ ਸਾਰਿਆਂ ਨੇ ਗੁਰੂ ਘਰਾਂ ਦੇ ਵਿੱਚ ਸੇਵਾਵਾਂ ਨਿਭਾਈਆਂ ਨੇ।
ਜੀ
ਇਹਨਾਂ ਨੂੰ ਪਤਾ ਹੈ ਕੀ ਕੀ ਊਣਤਾਈਆਂ ਹੁੰਦੀਆਂ ਨੇ, ਕੀ ਕੀ ਲੋੜਾਂ ਹੁੰਦੀਆਂ ਨੇ, ਕੀ ਕੀ ਸਾਨੂੰ ਜ਼ਰੂਰਤਾਂ ਹੁੰਦੀਆਂ ਨੇ। ਇਸ ਕਰਕੇ ਜਿਹੜਾ ਹੈ ਕਿ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਜਿਨ੍ਹਾਂ ਨੇ ਪ੍ਰਚਾਰ ਕੀਤਾ ਹੈ ਅਤੇ ਸੰਗਤਾਂ ਵਿੱਚ ਵਿਚਰੇ ਨੇ, ਉਹ ਸਮਝ ਸਕਦੇ ਨੇ ਕੀ ਕੀ ਸੰਗਤਾਂ ਦੀਆਂ ਲੋੜਾਂ ਨੇ, ਕੀ ਸਿਧਾਂਤ ਨੇ। ਸੋ ਇਸ ਕਰਕੇ ਜਿਹੜਾ ਹੈ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਾਰੇ ਹੀ ਜਿਹੜੇ ਹਨ ਗੁਰਸਿੱਖ ਹਨ।
ਜੀ।
ਸੋ ਸਭ ਤੋਂ ਵੱਡੀ ਇਹ ਗੱਲ ਹੈ।
ਤੇ ਪਿਛਲੇ ਦਿਨੀ ਧੰਨ ਧੰਨ ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਜੋ ਲਿਆਂਦੇ ਗਏ ਨੇ ਇੰਗਲੈਂਡ ਦੀ ਧਰਤੀ ਤੋਂ ਬਿਰਾਜਮਾਨ ਕੀਤੇ ਨੇ, ਬਹੁਤ ਹੀ ਸੰਗਤ ਨੇ ਸਾਥ ਵੀ ਦਿੱਤਾ, ਸਹਿਯੋਗ ਵੀ ਕੀਤਾ ਤੇ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਵੀ ਕੀਤਾ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਵਧਾਈ ਦਿੰਦੇ ਹਾਂ ਤੇ ਸਾਰਿਆਂ ਵੱਲੋਂ ਵਧਾਈ ਹੋਵੇ। ਤੇ ਇਹੀ ਆ ਕਿ ਰਲ ਮਿਲ ਕੇ ਕਾਰਜ ਕਰਦੇ ਰਹੋ। ਤੇ ਇਹ ਜੋ ਨਿਸ਼ਾਨ ਸਾਹਿਬ ਲੱਗੇ ਨੇ ਤੇ ਇਹ ਤੁਹਾਡੀ ਪਹਿਚਾਣ ਦੇ ਨਿਸ਼ਾਨ ਸਾਹਿਬ ਨੇ, ਖਾਲਸਾ ਰਾਜ ਦੀਆਂ ਨਿਸ਼ਾਨੀਆਂ ਆ ਤੇ ਇਹ ਨਿਸ਼ਾਨੀਆਂ ਤੁਹਾਨੂੰ ਦਰਸਾਉਂਦੀਆਂ ਵਾ ਖਾਲਸਾ ਰਾਜ ਕਿਹੜਾ ਰਾਜ, ਖੁਸ਼ਹਾਲ ਰਾਜ। ਦੁਨੀਆ ਦੇ ਵਿੱਚ ਜਿੱਥੇ ਵੀ ਖਾਲਸਾ ਪੰਥ ਵਸਦਾ ਆ, ਉਹ ਜਿੱਥੇ ਜਿੱਥੇ ਖਾਲਸੇ ਦਾ ਨਿਸ਼ਾਨ ਝੂਲਦਾ ਆ, ਉੱਥੇ ਮੀਰੀ ਤੇ ਪੀਰੀ ਦੀ ਗੱਲ ਕੀਤੀ ਜਾਂਦੀ ਆ, ਉੱਥੇ ਲੰਗਰ ਛਕਾਉਣ ਦੀ ਗੱਲ ਕੀਤੀ ਜਾਂਦੀ ਆ। ਉਸ ਜਗ੍ਹਾ ਤੇ ਹਰ ਇੱਕ ਦਾ ਜੋ ਵੀ ਕੋਈ ਇੱਥੇ ਲੋੜਵੰਦ ਹੁੰਦਾ ਉਹਨੂੰ ਪੁੱਛਿਆ ਜਾਂਦਾ। ਤੇ ਇਹੀ ਇੱਕ ਸਾਡੀ ਸੰਸਥਾ ਵੀ ਆ ਲਾ ਲਓ, ਇਹ ਸਾਡਾ ਧੁਰਾ ਵੀ ਲਾ ਲਓ, ਇਹ ਸਾਨੂੰ ਔਖੇ ਸੌਖੇ ਸਮੇਂ ਤੇ ਕਿਤੇ ਲੋੜ ਪੈ ਜਾਵੇ ਸਾਡੇ ਲਈ ਇਹ ਵਰਤਾਵਾ ਵੀ ਲਾ ਲਓ। ਜਿਵੇਂ ਪਿੱਛੇ ਜੇ ਵਲੈਂਸੀਆ 'ਚ ਹੜ੍ਹ ਆਏ, ਉੱਥੇ ਦੋ ਗੁਰੂ ਘਰ ਲੱਗ ਗਏ ਸੀ ਤੇ ਅਸੀਂ ਫੱਟ ਸੇਵਾ ਉੱਥੋਂ ਪਤੀਲੇ ਗੱਡ ਦਿੱਤੇ ਤੇ ਹਜ਼ਾਰਾਂ ਦੇ ਹਿਸਾਬ ਨਾਲ ਲੰਗਰ ਤਿਆਰ ਹੋਣਾ ਸ਼ੁਰੂ ਹੋ ਗਿਆ। ਜੇ ਸਾਡੇ ਕੋਲ ਉੱਥੇ ਉਹ ਧੁਰਾ ਨਾ ਹੁੰਦਾ ਤੇ ਅੱਜ ਇੰਨੇ ਲੋਕਾਂ ਦਾ ਨਾਮ ਲੰਗਰ ਨਾ ਛਕਾ ਸਕਦੇ ਤੇ ਸਿੱਖ ਕੌਮ ਦਾ ਇੰਨਾ ਨਾਂ ਨਹੀਂ ਹੋ ਸਕਦਾ ਸੀ। ਤੇ ਇਸ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।